ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਦੇ ਵਿੱਚ ਇੱਕ ਕਾਂ ਤੇ ਇੱਕ ਘੁੱਗੀ ਇਕੱਠੇ ਇੱਕ ਦਰਖਤ ਉੱਤੇ ਰਹਿੰਦੇ ਸੀ। ਕਾਂ ਬੜਾ ਸ਼ਰਾਰਤੀ ਜਾਂ ਐਂ ਕਹਿ ਲਓ ਘਮੰਡੀ ਸੀ। ਘੁੱਗੀ ਬਹੁਤ ਸ਼ਾਂਤ ਸੁਭਾਅ ਦੀ ਸੀ। ਕਾਂ ਇੰਨਾ ਕੁ ਸ਼ਰਾਰਤੀ ਸੀ ਕਿ ਵੀ ਹਰ ਇੱਕ ਜਾਨਵਰ ਨੂੰ ਨਾ ਚੁੰਝਾਂ ਮਾਰ-ਮਾਰ ਕੇ ਤੰਗ ਕਰਦਾ ਸੀ। ਕਦੇ ਉਹਨੇ ਨਾਲ ਦੇ ਪੰਛੀਆਂ ਦੇ ਆਂਡੇ ਭੰਨ ਦੇਣੇ। ਉਹਨੂੰ ਆਪਣੀ ਚਲਾਕੀ ਉੱਤੇ ਬਹੁਤ ਨਾਜ਼ ਸੀ ਵੀ ਮੇਰੇ ਵੱਡੇ ਵਡੇਰੇ ਸਾਰੇ ਚਲਾਕ ਰਹੇ ਨੇ। ਪਰ ਉਹਦੇ ਨਾਲ ਜਿਹੜੀ ਘੁੱਗੀ ਰਹਿੰਦੀ ਸੀ ਨਾ, ਉਹ ਕਾਂ ਤੇ ਪੂਰੀ ਨਜ਼ਰ ਰੱਖਦੀ ਸੀ। ਉਹਨੇ ਕਾਂ ਨੂੰ ਕਦੇ ਵੀ ਕੁਝ ਨਹੀਂ ਸੀ ਕਿਹਾ। ਜਦੋਂ ਵੀ ਕਾਂ ਨੇ ਕੋਈ ਸ਼ਰਾਰਤ ਕਰਨੀ, ਉਹਨੇ ਚੁੱਪ ਕਰਕੇ ਜਾਣਾ ਤੇ ਇੱਕ ਰੋੜਾ ਲਿਆ ਕੇ ਦਰਖਤ ਦੇ ਹੇਠਾਂ ਰੱਖ ਦੇਣਾ। ਇੱਦਾਂ ਕਾਫੀ ਦਿਨ ਚੱਲਦਾ ਰਿਹਾ। ਕਾਂ ਆਪਣੀਆਂ ਹਰਕਤਾਂ ਤੋਂ ਬਾਜ਼ ਹੀ ਨਾ ਆਵੇ। ਉਹਦਾ ਜ਼ੁਲਮ ਦਿਨੋਂ ਦਿਨ ਵਧੀ ਜਾਵੇ, ਵਧੀ ਜਾਵੇ। ਜੰਗਲ ਦੇ ਜਾਨਵਰ ਵੀ ਸਾਰੇ ਉਹਦੇ ਕੋਲੋਂ ਤੰਗ ਸੀ। ਰੋਜ਼ ਨਵੀਆਂ-ਨਵੀਆਂ ਸਕੀਮਾਂ ਘੜਦੇ, ਕਿਵੇਂ ਇਸ ਕਾਂ ਤੋਂ ਪਿੱਛਾ ਛੁਡਾਈਏ। ਪਰ ਕਾਂ ਦੀ ਚਲਾਕੀ ਅੱਗੇ ਕਿਸੇ ਦੀ ਨਾ ਚੱਲੇ। ਉੱਧਰੋਂ ਘੁੱਗੀ ਵੱਲੋਂ ਲਿਆਂਦੇ ਰੋੜੀਆਂ ਦਾ ਢੇਰ ਵੀ ਵਧੀ ਜਾ ਰਿਹਾ ਸੀ। ਘੁੱਗੀ ਨੇ ਵੀ ਕਿਸੇ ਨੂੰ ਦੱਸਿਆ ਨਹੀਂ ਸੀ ਵੀ ਇਹ ਰੋੜੀਆਂ ਕਿਉਂ ਲਿਆਉਂਦੀ ਹੈ ਤੇ ਇਹ ਢੇਰ ਕਿਉਂ ਵਧ ਰਿਹਾ। ਇੱਕ ਦਿਨ ਕਾਂ ਬਿਮਾਰ ਹੋ ਗਿਆ। ਉਹਨੇ ਸਾਰੇ ਪੰਛੀਆਂ ਨੂੰ ਬੁਲਾਇਆ ਵੀ ਕੋਈ ਤਾਂ ਆਓ, ਮੈਨੂੰ ਲੈ ਕੇ ਜਾਓ ਡਾਕਟਰ ਦੇ ਕੋਲ, ਮੈਨੂੰ ਕੋਈ ਦਵਾਈ ਦਵਾਓ, ਨਹੀਂ ਤਾਂ ਮੈਂ ਮਰ ਜਾਣਾ ਜੇ। ਸਾਰੇ ਜਾਨਵਰ ਕਹਿਣ, ਮਰ ਪਰਾਂ, ਪਿੱਛਾ ਛੱਡ ਸਾਡਾ। ਕੋਈ ਵੀ ਉਹਦੀ ਮਦਦ ਕਰਨ ਵਾਸਤੇ ਅੱਗੇ ਨਾ ਹੋਵੇ। ਘੁੱਗੀ ਸਭ ਕੁਝ ਵੇਖ ਰਹੀ ਸੀ। ਕਾਂ ਵੀ ਦਿਨੋਂ ਦਿਨ ਢਿੱਲਾ ਹੋਈ ਜਾ ਰਿਹਾ ਸੀ। ਕੋਈ ਵੀ ਉਹਦਾ ਸਾਥ ਦੇਣ ਲਈ ਤਿਆਰ ਨਹੀਂ ਸੀ। ਇੱਕ ਦਿਨ ਕਾਂ ਬੇਹੋਸ਼ ਹੋ ਗਿਆ। ਆਪਣੇ ਆਲ੍ਹਣੇ ਦੇ ਵਿੱਚੋਂ ਘੁੱਗੀ ਦੇ ਲਿਆਏ ਹੋਏ ਰੋੜਿਆਂ ਦੇ ਢੇਰ ਦੇ ਉੱਤੇ ਜਾ ਡਿੱਗਿਆ। ਘੁੱਗੀ ਉਹ ਕਾਂ ਦੇ ਕੋਲ ਆਈ, ਕਹਿਣ ਲੱਗੀ, ਆਹ ਢੇਰ ਰੋੜਿਆਂ ਦਾ ਵੇਖ ਰਿਹਾ ਨਾ? ਕਾਂ ਕਹਿੰਦਾ, ਹਾਂ ਵੇਖ ਰਿਹਾ। ਘੁੱਗੀ ਕਹਿੰਦੀ, ਪਤਾ ਈ ਕੀ ਹੈ ਇਹ? ਕਾਂ ਕਹਿੰਦਾ, ਮੈਨੂੰ ਕਿਵੇਂ ਪਤਾ ਹੋਊਗਾ, ਇੰਨਾ ਹੀ ਪਤਾ ਰੋੜੇ ਨੇ। ਕਹਿੰਦਾ, ਨਹੀਂ, ਇਹ ਸਾਰੇ ਤੇਰੇ ਪਾਪ ਨੇ ਜੋ ਤੂੰ ਦੂਜਿਆਂ ਤੇ ਕੀਤੇ ਨੇ, ਉਹ ਜ਼ੁਲਮ ਨੇ। ਕਾਂ ਕਹਿੰਦਾ, ਕਿਵੇਂ ਮੇਰੇ ਜ਼ੁਲਮ? ਕਹਿੰਦੀ, ਜਦੋਂ ਤੂੰ ਰੋਜ਼ ਕਿਸੇ ਨਾ ਕਿਸੇ ਪੰਛੀ ਦੇ ਆਂਡੇ ਭੰਨਣੇ ਜਾਂ ਚੁੰਝਾਂ ਮਾਰਨੀਆਂ ਜਾਂ ਉਹਨਾਂ ਨੂੰ ਠੁੰਗੇ ਮਾਰਨੇ, ਤੇ ਮੈਂ ਰੋਜ਼ ਉਹਨਾਂ ਬਦਲੇ ਰੋੜੇ ਚੁੱਕ ਕੇ ਲਿਆਉਣੇ, ਇੱਥੇ ਲਿਆ ਕੇ ਰੱਖ ਦੇਣੇ। ਹੁਣ ਤੂੰ ਦੇਖ ਲੈ ਕਿੰਨੇ ਜਾਨਵਰਾਂ ਤੇ ਤੇ ਕਿੰਨੇ ਪੰਛੀਆਂ ਤੇ ਤੂੰ ਜ਼ੁਲਮ ਕੀਤਾ ਹੈ। ਕਾਂ ਸੁਣ ਕੇ ਬੜਾ ਹੈਰਾਨ ਹੋਇਆ। ਉਹ ਪਛਤਾਉਣ ਲੱਗ ਪਿਆ ਕਿ ਵੀ ਮੈਂ ਤਾਂ ਐਸਾ ਹੈ ਨਹੀਂ ਸੀ, ਸ਼ਾਇਦ ਇਸੇ ਕਰਕੇ ਮੈਨੂੰ ਕੋਈ ਦਵਾਈ ਨਹੀਂ ਦਵਾ ਰਿਹਾ।
ਤੇ ਉਹਨੇ ਪਛਤਾਵੇ ਕਰਕੇ ਰੋੜਿਆਂ ਦੇ ਉੱਤੇ ਆਪਣੀ ਜਾਨ ਦੇ ਦਿੱਤੀ। ਅਚਾਨਕ ਮੀਂਹ ਪੈਣਾ ਸ਼ੁਰੂ ਹੋ ਗਿਆ ਤੇ ਉਸ ਮੀਂਹ ਦੇ ਵਿੱਚ ਜੰਗਲ ਦੇ ਕਾਫੀ ਪੰਛੀ ਤੇ ਜਾਨਵਰ ਵੀ ਮਰ ਗਏ। ਘੁੱਗੀ ਵੀ ਉਸੇ ਮੀਂਹ ਦੇ ਵਿੱਚ ਮਰ ਗਈ, ਜਿਹਨੇ ਕਾਂ ਦੇ ਜ਼ੁਲਮਾਂ ਦਾ ਹਿਸਾਬ ਰੱਖਿਆ ਸੀ। ਮਰਨ ਤੋਂ ਮਗਰੋਂ ਉਹ ਘੁੱਗੀ ਸਿੱਧਾ ਨਰਕ ਵਿੱਚ ਗਈ। ਘੁੱਗੀ ਬੜੀ ਹੈਰਾਨ ਸੀ ਕਿ ਵੀ ਮੈਂ ਤਾਂ ਕੋਈ ਮਾੜਾ ਕਰਮ ਕੀਤਾ ਹੀ ਨਹੀਂ, ਫੇਰ ਮੈਂ ਨਰਕਾਂ 'ਚ ਕਿਵੇਂ ਆ ਗਈ? ਅਜੇ ਘੁੱਗੀ ਸੋਚ ਰਹੀ ਸੀ ਵੀ ਉਹਦੀ ਨਿਗਾਹ ਉਸੇ ਘਮੰਡੀ ਕਾਂ ਤੇ ਪਈ ਜਿਹੜਾ ਉਹਦੇ ਨਾਲ ਰਹਿੰਦਾ ਸੀ, ਪਰ ਉਹ ਸੀ ਸਵਰਗ ਦੇ ਵਿੱਚ। ਘੁੱਗੀ ਹੋਰ ਹੈਰਾਨ ਹੋ ਗਈ, ਇਹਨੇ ਸਾਰੀ ਉਮਰ ਜ਼ੁਲਮ ਕੀਤੇ, ਇਹ ਸਵਰਗ ਦੇ ਵਿੱਚ, ਮੈਂ ਇਹਦੇ ਪਾਪਾਂ ਦਾ ਲੇਖਾ ਜੋਖਾ ਰੱਖਦੀ ਰਹੀ ਤੇ ਮੈਂ ਨਰਕਾਂ ਦੇ ਵਿੱਚ। ਘੁੱਗੀ ਕੋਲੋਂ ਰਿਹਾ ਨਹੀਂ ਗਿਆ, ਉਹ ਗਈ ਸਿੱਧੀ ਯਮਰਾਜ ਕੋਲ। ਕਹਿੰਦੀ, ਮੈਂ ਤਾਂ ਕਿਸੇ ਤੇ ਜ਼ੁਲਮ ਵੀ ਨਹੀਂ ਕੀਤਾ, ਫੇਰ ਮੈਨੂੰ ਨਰਕ 'ਚ ਭੇਜ ਦਿੱਤਾ। ਕਾਂ, ਇਹਨੇ ਕੋਈ ਚੰਗਾ ਕੰਮ ਨਹੀਂ ਕੀਤਾ, ਹਮੇਸ਼ਾ ਸਾਰਿਆਂ ਨੂੰ ਠੂੰਗੇ ਮਾਰਦਾ ਰਹਿ ਗਿਆ ਤੇ ਇਹਨੂੰ ਸਵਰਗ, ਇਹ ਕੈਸਾ ਇਨਸਾਫ ਹੈ? ਇਹ ਸਾਰੀ ਵਿਥਿਆ ਸੁਣ ਕੇ ਯਮਰਾਜ ਨੇ ਕਿਹਾ, ਕਾਂ ਨੂੰ ਮਰਨ ਤੋਂ ਪਹਿਲਾਂ ਆਪਣੇ ਕੀਤੇ ਜ਼ੁਲਮਾਂ ਉੱਤੇ ਪਛਤਾਵਾ ਸੀ। ਉਹਨੇ ਪਛਤਾਵੇ ਵਿੱਚ ਜਾਨ ਦਿੱਤੀ ਕਿ ਉਹਨੇ ਅਣਜਾਣਪਣੇ 'ਚ ਇੰਨੇ ਜ਼ੁਲਮ ਕੀਤੇ। ਉਹ ਪਛਤਾਵੇ ਨੇ ਉਹਦੇ ਪਾਪਾਂ ਨੂੰ ਸਾੜ ਕੇ ਸੁਆਹ ਕਰਤਾ ਤੇ ਤੂੰ ਉਹਦੀਆਂ ਗਲਤੀਆਂ ਤੇ ਜ਼ੁਲਮਾਂ ਨੂੰ ਵੇਖਦੀ ਰਹੀ, ਆਪਣੇ ਵੱਲ ਵੇਖਿਆ ਹੀ ਨਹੀਂ ਕਿ ਤੂੰ ਕਰ ਕੀ ਰਹੀ ਐਂ। ਇਸ ਕਰਕੇ ਸਿਆਣੇ ਕਹਿੰਦੇ ਨੇ, ਆਪਣੀ ਸੰਭਾਲ ਤੈਨੂੰ ਹੋਰ ਨਾਲ ਕੀ, ਗੱਠੜੀ ਸੰਭਾਲ ਤੈਨੂੰ ਚੋਰ ਨਾਲ ਕੀ। ਇਹ ਸੁਣ ਕੇ ਘੁੱਗੀ ਨੂੰ ਹੁਣ ਬੜਾ ਪਛਤਾਵਾ ਹੋ ਰਿਹਾ ਸੀ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।